ਦੂਜੀ ਗੱਲ ਹੈ ਵੀ ਆਪਾਂ ਆਪਣੇ ਭੈਣ ਭਰਾਵਾਂ ਨਾਲ ਖੜੀਏ। ਹੁਣ ਸਰਕਾਰਾਂ ਨੂੰ ਵੀ ਕਿੰਨਾ ਕੁ ਨਿੰਦੀ ਜਾਈਏ? ਹੁਣ ਇਹ ਤਾਂ ਹੈ ਨਹੀਂ ਵੀ ਸਰਕਾਰਾਂ ਨੂੰ ਨਿੰਦ ਕੇ ਇਹਨਾਂ ਦਾ ਮਸਲਾ ਹੱਲ ਹੋ ਜਾਣਾ। ਸਰਕਾਰਾਂ ਨੇ ਤਾਂ ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਨੇ ਜਿਹੜੀ ਸਵਾਹ ਡਾਉਣੀ ਸੀ ਡਾਤੀ, ਕੋਠੇ ਤੇ ਸਮਾਨ ਚੜਾ ਰਿਹਾ, ਕੋਈ ਟਰਾਲੀਆਂ ਭਰ ਰਿਹਾ, ਕੋਈ ਮਿੱਟੀ ਟਰਾਲੀ ਵਿਹੜੇ 'ਚ ਭਰੀ ਖੜਾ।
ਟਰਾਲੀਆਂ ਭਰੀ, ਮੱਟੀ ਕੀ ਟਰਾਲੀਆਂ ਭਰੀ ਹੋਈ ਜੀ।
ਸੋ ਇਹ ਕਿਉਂਕਿ ਖਤਰਾ ਤਾਂ ਸਿਰ ਤੇ ਖੜਾ। ਮੈਂ ਇਹ ਗੱਲ ਡਰਾਉਣ ਲਈ ਨਹੀਂ ਕਹਿ ਰਿਹਾ, ਸੈਮ ਇਹ ਨਹੀਂ ਕਹਿੰਦਾ ਕਿ ਡਰ ਜੋ, ਪਰ ਆਪਾਂ ਨੂੰ ਹੁਣ ਚੁਕੰਨੇ ਤੇ ਸਾਵਧਾਨ ਤਾਂ ਹੋਣਾ ਪਊਗਾ। ਸਾਵਧਾਨ ਹੋਣ ਦਾ ਮਤਲਬ ਹੈ ਕਿ ਆਪਣਾ ਆਪਣਾ ਸਮਾਨ ਸਾਂਭ ਲਓ, ਆਫਤ ਤਾਂ ਸਿਰ ਤੇ ਆ ਖੜੀ ਆ। ਇਹ ਜਿੰਨਾ ਫਸਲ ਜਿਹੜੀ ਬਰਬਾਦ ਹੋ ਰਹੀ ਆ, ਇਹਦਾ ਸਰਕਾਰ ਮੁਆਵਜ਼ਾ ਦੇਵੇ। ਜੇ ਸਰਕਾਰ ਮੁਆਵਜ਼ਾ ਨਹੀਂ ਦੇਊਗੀ ਤਾਂ ਐਸਾ ਗਲ ਗੁੱਠਾ ਦਵਾਂਗੇ ਨਾ।
ਸਰਕਾਰ ਹੈ ਆਵਾ ਆਪਣੇ ਲੰਬਰ ਬਣਾਵਾ, ਲੀਡਰ ਆ ਰਹੇ ਸਾਰੇ, ਲੰਬਰ ਬਣਾ ਕੇ ਚਲੇ ਜਾਣ ਸਾਰੇ।
ਕਿਉਂਕਿ ਇੱਕ ਇੱਕ ਪਾਸੇ ਤਾਂ ਅਸਮਾਨ ਤੋਂ ਆਫਤ ਤੇ ਦੂਜੇ ਪਾਸੇ ਹੇਠਾਂ ਪਾਣੀ, ਇਨਸਾਨ ਜਾਏਗਾ ਕਿੱਥੇ?
ਦੇਖੋ, ਗੱਲ ਇਹ ਹੈ ਵੀ ਡੋਰੀਆਂ ਤਾਂ ਗੁਰੂ ਸਾਹਿਬ ਤੇ ਹੀ ਨੇ, ਪਰਮੇਸ਼ਰ ਦੇ ਡੋਰੀਆਂ ਨੇ। ਆਫਤ ਵੀ ਆ ਗਈ ਤੇ ਆਫਤ ਤੋਂ ਬਚਾਉਣਾ ਵੀ ਗੁਰੂ ਸਾਹਿਬ ਨੇ ਆ। ਸਭ ਤੋਂ ਵੱਡੀ ਅਰਦਾਸ ਅਰਦਾਸ ਕਰੀਏ ਆਪਾਂ। ਦੂਜੀ ਗੱਲ ਹੈ ਵੀ ਆਪਾਂ ਆਪਣੇ ਭੈਣ ਭਰਾਵਾਂ ਨਾਲ ਖੜੀਏ। ਹੁਣ ਸਰਕਾਰਾਂ ਨੂੰ ਵੀ ਕਿੰਨਾ ਕੁ ਨਿੰਦੀ ਜਾਈਏ? ਹੁਣ ਇਹ ਤਾਂ ਹੈ ਨਹੀਂ ਵੀ ਸਰਕਾਰਾਂ ਨੂੰ ਨਿੰਦ ਕੇ ਇਹਨਾਂ ਦਾ ਮਸਲਾ ਹੱਲ ਹੋ ਜਾਣਾ। ਸਰਕਾਰਾਂ ਨੇ ਤਾਂ ਜਿਵੇਂ ਆਪਾਂ ਕਹਿ ਦਈਏ ਕਿ ਸਰਕਾਰ ਨੇ ਜਿਹੜੀ ਸਵਾਹ ਡਾਉਣੀ ਸੀ ਡਾਤੀ। ਤਿੰਨ ਚਾਰ ਦਿਨ ਪਹਿਲਾਂ ਵੀ ਮੈਂ ਇੱਥੇ ਜਾ ਆ ਕੇ ਗਿਆ, ਪਿੱਛੇ ਇੱਕ ਕਿੱਲੇ ਦਾ ਵੱਡਾ ਪਾੜ ਆ ਜਿਹੜਾ ਕਾਮੀ ਖੁਰਦ ਘਨੌਰ ਹਲਕੇ ਦਾ ਪਿੰਡ ਹੈ। ਦੋ ਤਿੰਨ ਪਾੜ ਅੱਜ ਪਏ ਨੇ ਜਿਹੜੇ, ਕਿਉਂਕਿ ਘੱਗਰ ਵੱਧ ਰਿਹਾ ਬਹੁਤ ਸਪੀਡ ਦੇ ਨਾਲ। ਲਗਭਗ ਅੰਦਾਜ਼ਾ ਵੀ ਅੱਜ ਸਾਰੀ ਅੱਜ ਰਾਤ ਨੂੰ ਇਹ ਸਾਰੇ ਪਿੰਡ ਜਿਹੜੇ ਘੱਗਰ ਦੇ ਨਾਲ ਲੱਗਦੇ ਘਨੌਰ ਹਲਕੇ ਦੇ ਪਿੰਡ ਨੇ, ਸਾਰਿਆਂ ਨੂੰ ਰਾਤ ਜਾ ਕੇ ਕੱਟਣੀ ਪੈਣੀ ਆ। ਤੁਸੀਂ ਦੇਖੋਗੇ ਘਰਾਂ ਦੇ ਵਿੱਚ ਲੋਕ ਕੋਈ ਘਰ ਦੇ ਮੂਹਰੇ ਬੰਨ੍ਹ ਲਾਈ ਜਾਂਦਾ, ਕੋਈ ਕੁਝ ਸਮਾਨ ਲਾ ਰਿਹਾ, ਕੋਈ ਕੋਠੇ ਤੇ ਸਮਾਨ ਚੜਾ ਰਿਹਾ, ਕੋਈ ਟਰਾਲੀਆਂ ਭਰ ਰਿਹਾ, ਕੋਈ ਮਿੱਟੀ ਟਰਾਲੀ ਵਿਹੜੇ 'ਚ ਭਰੀ ਖੜਾ।
ਟਰਾਲੀਆਂ ਭਰੀ, ਮੱਟੀ ਕੀ ਟਰਾਲੀਆਂ ਭਰੀ ਹੋਈ ਜੀ। ਹਾਂ,
ਸੋ ਇਹ ਕਿਉਂਕਿ ਖਤਰਾ ਤਾਂ ਸਿਰ ਤੇ ਖੜਾ, ਪ੍ਰਸ਼ਾਸਨ ਵੀ ਕਿਸ਼ਤੀਆਂ ਤਾਰ ਰਿਹਾ, ਹੁਣ ਐਨਡੀਆਰਐਫ ਦੀਆਂ ਟੀਮਾਂ ਵੀ ਉੱਥੇ ਪਹੁੰਚੀਆਂ ਹੋਈਆਂ ਨੇ, ਆਪਾਂ ਦੇਖ ਕੇ ਆਏ ਘੱਗਰ ਤੇ। ਸੋ ਹਾਲਾਤ ਤਾਂ ਬੜੇ, ਮੈਂ ਸਮਝਦਾ ਕਿ ਹੁਣ ਆਪਾਂ ਜੇ ਆਪਾਂ ਕਹੀਏ ਕਿ ਦੱਸਣਾ ਤਾਂ ਪਏਗਾ ਕਿ ਸਾਵਧਾਨ ਹੋ ਜਾਓ ਭਾਈ। ਮੈਂ ਇਹ ਗੱਲ ਡਰਾਉਣ ਲਈ ਨਹੀਂ ਕਹਿ ਰਿਹਾ, ਸੈਮ ਇਹ ਨਹੀਂ ਕਹਿੰਦਾ ਕਿ ਡਰ ਜਾਓ, ਪਰ ਆਪਾਂ ਨੂੰ ਹੁਣ ਚੁਕੰਨੇ ਤੇ ਸਾਵਧਾਨ ਤਾਂ ਹੋਣਾ ਪਊਗਾ। ਸਾਵਧਾਨ ਹੋਣ ਦਾ ਮਤਲਬ ਹੈ ਕਿ ਆਪਣਾ ਆਪਣਾ ਸਮਾਨ ਸਾਂਭ ਲਓ, ਆਫਤ ਤਾਂ ਸਿਰ ਤੇ ਆ ਖੜੀ ਆ। ਬਾਕੀ ਸਰਕਾਰ ਦੀਆਂ ਜਿਹੜੀਆਂ ਨਲਾਇਕੀਆਂ ਨੇ, ਬੰਨ੍ਹ ਨਹੀਂ ਪੂਰੇ, ਕੋਈ ਸਫਾਈ ਨਹੀਂ ਕਰੀ, ਕੋਈ ਆ ਕੇ ਪੁੱਛਦਾ ਨਹੀਂ, ਕੋਈ ਦੇਖਦਾ ਨਹੀਂ। ਉਰੇ ਹਫਤਾ ਹੋ ਗਿਆ, ਮਤਲਬ ਚਾਰ ਦਿਨ ਤਾਂ ਮੈਨੂੰ ਹੋ ਗਏ ਜਿਹਨੂੰ ਪਹਿਲਾਂ ਗੇੜਾ ਮਾਰ ਕੇ ਆਇਆ ਸੀ, ਉਦੋਂ ਨਾਲੋਂ ਪਾਣੀ ਵੱਧ ਗਿਆ, ਰਾਤ ਨੂੰ ਹੋਰ ਵਧੇਗਾ। ਰਾਤ ਨੂੰ ਸ਼ਾਇਦ ਕੱਲ੍ਹ ਨੂੰ ਆਪਾਂ ਸਵੇਰੇ ਇੱਥੇ ਤੱਕ ਪਹੁੰਚ ਨਹੀਂ ਸਕਦੇ ਆ ਪੁਲ ਤੱਕ, ਇੰਨਾ ਪਾਣੀ ਆ ਜਾਣਾ ਇਹਦੇ ਆਲੇ ਦੁਆਲੇ। ਇਸ ਪੁਲ ਤੱਕ ਪਹੁੰਚਣ ਲਈ ਮੈਨੂੰ ਲੱਗਦਾ ਸ਼ਾਇਦ ਆਪਾਂ ਨਾ ਪਹੁੰਚ ਸਕੀਏ। ਅੱਜ ਵੀ ਟਰੈਕਟਰ ਰਾਹੀਂ ਆਏ ਆ, ਕੋਈ ਇੱਥੇ ਤਹਿਸੀਲਦਾਰ ਨਹੀਂ ਆਇਆ, ਕੋਈ ਇੱਥੇ ਐਸਡੀਐਮ ਨਹੀਂ ਆਇਆ, ਕੋਈ ਇੱਥੇ ਐਮਐਲਏ ਨਹੀਂ ਆਇਆ, ਕੋਈ ਇੱਥੇ ਹੋਰ ਅਧਿਕਾਰੀ ਨਹੀਂ ਆਇਆ। ਐਸਡੀਐਮ ਸਾਹਿਬ ਮਿਲ ਗਏ ਮੈਨੂੰ ਉੱਥੇ ਘੱਗਰ ਤੇ ਘਨੌਰ, ਕਹਿੰਦੇ ਮੈਂ ਮੈਂ ਕੋਈ ਨਹੀਂ ਮੌਕਾ ਦੇ। ਮੈਂ ਕਿਹਾ ਮੌਕਾ ਹੁਣ ਕੀ ਦੇਖੋਗੇ, ਇੱਕ ਇੱਕ ਕਿੱਲੇ ਲੰਬਾ ਪਾੜ ਹੈ, ਦੋ ਸਾਲ ਦਾ ਪਿਆ ਹੋਇਆ, ਹੁਣ ਤਾਂ ਪਾਣੀ ਜਾ ਰਿਹਾ ਉੱਥੋਂ ਸਪੀਡੋ ਸਪੀਡੀ, ਹੁਣ ਤੁਸੀਂ ਉਹਨੂੰ ਬੰਨ ਨੂੰ ਕਿਵੇਂ ਪੂਰ ਲਓਗੇ, ਕੀ ਮਸਲਾ ਹੱਲ ਕਰ ਲਓਗੇ? ਗੱਲ ਇਹ ਆ ਪਹਿਲੀ ਬੇਨਤੀ ਗੁਰੂ ਸਾਹਿਬ ਨੂੰ ਕਿ ਕਿਰਪਾ ਕਰੋ ਸਾਡੇ ਭੈਣਾਂ ਭਰਾਵਾਂ ਤੇ। ਦੂਜੀ ਗੱਲ, ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਿ ਇੱਕ ਦੂਜੇ ਦੀ ਬਾਂਹ ਫੜ ਕੇ ਰੱਖੋ, ਸਹਾਰਾ ਬਣ ਕੇ ਰਹੋ। ਸਾਰੀਆਂ ਆਪਣੀਆਂ ਗਿਲੇ ਸ਼ਿਕਵੇ ਭੁਲਾ ਕੇ ਇਕੱਠੇ ਹੋ ਕੇ ਇਹ ਆਫਤ ਦੇ ਨਾਲ ਪਹਿਲਾਂ ਲੜੋ, ਸਭ ਤੋਂ ਜੋ ਜ਼ਰੂਰੀ ਆ। ਅਗਲੀ ਗੱਲ ਪ੍ਰਸ਼ਾਸਨ ਲਈ ਆ, ਜਿਹੜੀ ਪਾਣੀ ਉਤਰ ਲੈਣ ਦਿਓ। ਇਹ ਜਿੰਨਾ ਫਸਲ ਜਿਹੜੀ ਬਰਬਾਦ ਹੋ ਰਹੀ ਆ, ਇਹਦਾ ਸਰਕਾਰ ਮੁਆਵਜ਼ਾ ਦੇਵੇ। ਜੇ ਸਰਕਾਰ ਮੁਆਵਜ਼ਾ ਨਹੀਂ ਦੇਊਗੀ ਤਾਂ ਐਸਾ ਗਲ ਗੁੱਠਾ ਦਵਾਂਗੇ ਨਾ, ਇਹ ਐਮਐਲਏ ਵੀ ਸੁਣ ਲਵੇ ਘਨੌਰ ਦਾ, ਗੁਰਲਾਲ ਘਨੌਰ, ਪ੍ਰਸ਼ਾਸਨ ਵੀ ਸੁਣ ਲਵੇ, ਵੀ ਦੱਸਾਂਗੇ ਵੀ ਹੱਕ ਕਿਵੇਂ ਲਈਦੇ ਹੁੰਦੇ ਨੇ। ਐਵੇਂ ਐਵੇਂ ਪੋਲਾ ਜਾਂ ਨਹੀਂ ਤੁਹਾਨੂੰ ਛੱਡਦੇ। ਇਹ ਕੱਲੀਆਂ ਜਿਹੜੀਆਂ ਫਸਲਾਂ, ਘਰ ਜਿਹੜਾ ਸਾਰਾ ਕੁਝ ਬਰਬਾਦ ਹੋ ਰਿਹਾ ਨਾ, ਇਹਦਾ ਕੱਲੀ ਕੱਲੀ ਚੀਜ਼ ਦਾ ਹਿਸਾਬ ਲਵਾਂਗੇ। ਨਹੀਂ ਪਿੰਡਾਂ 'ਚ ਭੁੱਲ ਜਾਓ, ਤੁਸੀਂ ਪਿੰਡਾਂ 'ਚ ਟੱਪ ਜਾਓਗੇ, ਉੱਥੇ ਹੀ ਰਹੋਗੇ ਪਟਿਆਲੇ।
ਕਿਵੇਂ ਦੇਖਦੇ ਹੋ ਕਿ ਹੜ੍ਹ ਵਰਗੇ ਜਦੋਂ ਹਾਲਾਤ ਪੈਦਾ ਹੋ ਗਏ ਤੇ ਇਹਨਾਂ ਅ, ਪਾਣੀਆਂ ਲਈ ਜਦੋਂ ਪਿੰਡ ਡੁੱਬਦੇ ਆ ਤਾਂ ਕੌਣ ਜ਼ਿੰਮੇਵਾਰ ਹੈ?
ਕੋਈ ਜ਼ਿੰਮੇਵਾਰ ਨਹੀਂ। ਜ਼ਿੰਮੇਵਾਰ ਕੌਣ ਹੈ ਉਰੇ? ਕੋਈ ਜ਼ਿੰਮੇਵਾਰ ਨਹੀਂ ਜੀ। ਸਰਕਾਰ ਹੈ ਆਵਾ ਆਪਣੇ ਲ- ਨੰਬਰ ਬਣਾਵਾਂ, ਲੀਡਰ ਆ ਰਹੇ ਸਾਰੇ, ਨੰਬਰ ਬਣਾ ਕੇ ਚਲੇ ਜਾਣ ਸਾਰੇ।
ਹੁਣ ਦੇ ਕੀ ਹਾਲਾਤ ਨੇ ਜੀ ਹੁਣ?
ਹੁਣ ਦੇ ਹਾਲਾਤ ਬਹੁਤ ਮਾੜੇ, ਜਿਹੜੇ ਪਿੱਛੇ ਸੁਣ ਰਹੇ ਨਾ ਗੱਲ, ਉੱਥੇ ਬਹੁਤ ਜ਼ਿਆਦਾ ਮਾੜੇ।
ਹੂੰ। ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਜਿਹੜਾ ਅੰਦਰ ਵੜਿਆ ਹਾਲੇ ਤੱਕ, ਹੁਣ ਜੋ ਹਾਲਾਤ ਨੇ ਜਾਂ ਜ਼ਮੀਨ?
ਪਿੰਡ ਕੇ ਵੀ ਹੋਣਾ ਦੋ ਫੁੱਟ ਪਾਣੀ, ਡੇਢ ਫੁੱਟ ਪਾਣੀ, ਦੋ ਡੇਢ ਫੁੱਟ ਹੈ। ਪਰ ਰਾਤ ਨੂੰ ਕਹਾਂ ਜਿਹੜੇ ਪਿੱਛੇ ਹਾਲਾਤ ਤਾਰੇ, ਉਸਮੇਂ ਬਹੁਤ ਜ਼ਿਆਦਾ ਪਾਣੀ ਹੈ ਪਿੱਛੇ।
ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਸਮਾਨ ਵਗੈਰਾ ਆਪਣੇ ਉੱਚੀ ਥਾਵਾਂ ਤੇ ਲੈ ਜਾਓ।
ਹਾਂ ਹਾਂ, ਉਹ ਕਹਿੰਦੇ ਅਲੋਟਮੈਂਟ ਕਰਾ ਦੀ।
ਪਿੰਡ ਦੇ ਵਿੱਚ ਚੱਲ ਰਹੀ ਹੈ ਚੀਜ਼ਾਂ, ਉਹ ਇਕੱਠੇ ਕਰ ਰਹੇ ਆ ਲੋਕ ਸਮਾਨ?
ਨਹੀਂ ਨਹੀਂ, ਐਡੀ ਜਗ੍ਹਾ ਲੋਕਾਂ ਦੀ ਉੱਚੀ ਬਥੇਰੀ, ਕੋਈ ਐਸੀ ਗੱਲ ਨਹੀਂ ਹੈ। ਦੇਖੋ, ਜੇ ਜ਼ਿਆਦਾ ਹੀ ਪਾਣੀ ਆ ਗਿਆ ਫਿਰ ਕੋਈ ਹੱਲੋ ਨਹੀਂ ਹੈ ਜੀ।
ਨਹੀਂ, ਮਤਲਬ ਪਿੰਡਾਂ 'ਚ ਤਾਂ ਪਾਣੀ ਦਾਖਲ ਹੋ ਹੀ ਗਿਆ ਨਾ ਜੀ।
ਹਾਂ, ਪਿੰਡਾਂ ਦਾਖਲ ਹੋ ਗਿਆ ਜੀ ਪਾਣੀ। ਹਾਂ, ਦਾਖਲ ਦਾਖਲ ਤਾਂ ਹੋ ਗਿਆ ਜੀ।
ਪਿੰਡਾਂ 'ਚ ਦਾਖਲ ਹੋ ਗਿਆ ਨਾ, ਆਪਾਂ ਇਸ ਗੱਲ ਤੋਂ ਮੁਨਕਰ ਨਾ ਹੋਈਏ ਕਿ ਜਦੋਂ ਪੂਰਾ ਦਰਿਆ ਟੁੱਟੇਗਾ ਫਿਰ ਅਸੀਂ ਮੁਸੀਬਤ ਮੰਨਾਂਗੇ, ਉਸ ਤੋਂ ਪਹਿਲਾਂ ਅਸੀਂ ਮੁਸੀਬਤ ਹੀ ਨਹੀਂ ਮੰਨ ਰਹੇ।
ਮੁਸੀਬਤ ਤਾਂ ਹੈ ਹੀ ਹੈ ਜੀ, ਮੁਸੀਬਤ ਮੁਸੀਬਤ तो आए साल की मुसीबत है, मुਸੀਬਤ ਕੋਈ ਵੀ ਥੋੜੀ ਹੈ ਕੋਈ। ਦੋ ਹਜ਼ਾਰ ਤੇਈ में बहुत ਪਾਣੀ ਆਇਆ ਜੀ, ਜਦ ਕੋਈ ਹੱਲ ਨਹੀਂ ਹੋਇਆ ਅਬ ਤੱਕ।
ਹੂੰ। ਠੀਕ ਹੈ।